ਮਤਰੇਈ ਮਾਂ ਸਕੀ ਧੀ ਦੇ 8 ਭਾਗ ਤੁਸੀਂ ਪਹਿਲਾਂ ਸੁਣ ਚੁੱਕੇ ਹੋ, ਨੌਵਾਂ ਭਾਗ ਹਾਜ਼ਰ ਹੈ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਜਸਨੀਤ ਦੇ ਵਰੀਨੇ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ ਇੰਦਰਜੀਤ ਦੀ ਮਨਪ੍ਰੀਤ ਲਈ ਦੱਸ ਪਾਈ। ਉਹਨਾਂ ਨੇ ਕਿਹਾ ਕਿ ਕੁੜੀ ਬਹੁਤ ਸਿਆਣੀ ਅਤੇ ਘਰ ਨੂੰ ਸਾਂਭਣ ਵਾਲੀ ਹੈ, ਪਰ ਤਲਾਕਸ਼ੁਦਾ ਹੈ। ਮੈਂ ਤੇਰੀ ਨਾਨੀ ਸਰਜੀਤ ਕੌਰ ਨੂੰ ਫੋਨ ਤੇ ਇਸ ਰਿਸ਼ਤੇ ਬਾਰੇ ਦੱਸਿਆ ਅਤੇ ਘਰ ਆਉਣ ਨੂੰ ਕਿਹਾ। ਹਫ਼ਤੇ ਬਾਅਦ ਕੁਲਜੀਤ, ਜੋਤ ਦਾ ਮਾਮਾ, ਸੁਰਜੀਤ ਭੈਣ ਜੀ ਨੂੰ ਮੋਟਰਸਾਈਕਲ ਤੇ ਨਾਲ ਲੈ ਕੇ ਸਾਡੇ ਕੋਲ ਛੱਡ ਗਿਆ। ਮਨਪ੍ਰੀਤ ਨੇ ਬਥੇਰਾ ਜ਼ੋਰ ਲਾਇਆ ਕੁਲਜੀਤ ਨੂੰ ਕਿ ਵੀਰੇ, ਤੁਸੀਂ ਵੀ ਰਹਿ ਜਾਓ, ਪਰ ਸਰਜੀਤ ਭੈਣ ਜੀ ਨੇ ਮਨ੍ਹਾ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਚੰਗਾ ਨਹੀਂ ਲੱਗਦਾ ਇੰਨੇ ਜਣਿਆਂ ਦਾ ਇਕੱਠੇ ਹੋ ਕੇ ਕਿਸੇ ਦੇ ਘਰ ਜਾਣਾ। ਜੋਤ ਦੇ ਨਾਨਕਿਆਂ ਦੇ ਪਿੰਡ ਦਾ ਉਹਨਾਂ ਦੇ ਘਰ ਤੋਂ 15 ਮਿੰਟਾਂ ਦਾ ਰਸਤਾ ਸੀ। ਫਿਰ ਸ਼ਾਮ ਨੂੰ ਬਰਾਂਡੇ 'ਚ ਮੰਜੇ ਤੇ ਬੈਠੇ ਅਸੀਂ ਜਸਨੀਤ ਦੀਆਂ ਗੱਲਾਂ ਕਰ ਰਹੇ ਸੀ। ਸੁਰਜੀਤ ਭੈਣ ਜੀ ਨੇ ਮੇਰੇ ਚਿਹਰੇ ਤੇ ਪਰੇਸ਼ਾਨੀ ਵਾਲੇ ਹਾਵ ਭਾਵ ਦੇਖ ਪੁੱਛਿਆ, "ਕੀ ਗੱਲ ਭੈਣ ਜੀ, ਪਰੇਸ਼ਾਨ ਲੱਗਦੇ ਹੋ?" ਮੈਂ ਆਪਣੇ ਮਨ ਵਿਚਲੇ ਡਰ ਨੂੰ ਆਪਣੇ ਸ਼ਬਦਾਂ ਰਾਹੀਂ ਉਹਨਾਂ ਅੱਗੇ ਰੱਖਦੇ ਹੋਏ ਕਿਹਾ, "ਭੈਣ ਜੀ, ਕੁੜੀ ਤਾਂ ਕਹਿੰਦੇ ਵਧੀਆ ਹੈ, ਪਰ ਤਲਾਕਸ਼ੁਦਾ ਹੈ। ਪਤਾ ਨਹੀਂ ਕਿਹੜੀ ਗੱਲੋਂ ਤਲਾਕ ਹੋਇਆ ਹੋਣਾ। ਇਹ ਨਾ ਹੋਵੇ ਕਿ ਸਾਰੀ ਗਲਤੀ ਕੁੜੀ ਦੀ ਹੋਵੇ ਅਤੇ ਤਲਾਕ ਵੀ ਕੁੜੀ ਕਰਕੇ ਹੀ ਹੋਇਆ ਹੋਵੇ।" ਸੁਰਜੀਤ ਭੈਣ ਜੀ ਮੇਰੇ ਮਨ ਦੀ ਦੁਬਿਧਾ ਸਮਝ ਗਏ। ਉਹਨਾਂ ਨੇ ਮੈਨੂੰ ਸਮਝਾਇਆ ਕਿ ਜ਼ਰੂਰੀ ਨਹੀਂ ਕੁੜੀ ਗਲਤ ਹੋਵੇ, ਪਤਾ ਨਹੀਂ ਮੁੰਡੇ ਦਾ ਕੀ ਕਸੂਰ ਹੋਵੇ, ਕੀ ਪਤਾ ਸੱਸ ਸਹੁਰੇ ਨੇ ਹੀ ਕੁੜੀ ਨੂੰ ਵਸਣ ਨਾ ਦਿੱਤਾ ਹੋਵੇ। ਇੰਨਾ ਨਾ ਸੋਚੋ ਭੈਣ ਜੀ, ਸਾਨੂੰ ਆਪਣੇ ਕੋਲੋਂ ਹੀ ਗੱਲਾਂ ਬਣਾ ਕੇ ਕਿਸੇ ਬਾਰੇ ਵਿਚਾਰਧਾਰਾ ਨਹੀਂ ਬਣਾਉਣੀ ਚਾਹੀਦੀ। ਤੁਸੀਂ ਯਕੀਨ ਰੱਖੋ, ਸੱਚੇ ਪਾਤਸ਼ਾਹ ਉੱਤੇ, ਸਭ ਵਧੀਆ ਕਰੂ ਵਾਹਿਗੁਰੂ। ਸੁਰਜੀਤ ਭੈਣ ਜੀ ਨੇ ਦੋਨੇ ਹੱਥ ਜੋੜਦੇ ਹੋਏ ਬਰਾਂਡੇ 'ਚ ਲੱਗੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਅਗਲੇ ਦਿਨ ਸਵੇਰੇ ਹੀ ਮੈਂ ਵਿਚੋਲੇ ਨੂੰ ਫੋਨ ਕਰ 4 ਦਿਨ ਬਾਅਦ ਕੁੜੀ ਵਾਲਿਆਂ ਨਾਲ ਵਿਚੋਲੇ ਦੇ ਘਰ ਹੀ ਮਿਲਣ ਦੀ ਸਲਾਹ ਕਰ ਲਈ। ਸੁਰਜੀਤ ਭੈਣ ਜੀ ਨੂੰ ਬੇਨਤੀ ਕੀਤੀ ਕਿ 15 ਕੁ ਦਿਨ ਉਹ ਸਾਡੇ ਕੋਲ ਹੀ ਰਹਿਣ। ਸੁਰਜੀਤ ਭੈਣ ਜੀ ਨੇ ਮੇਰੀ ਗੱਲ ਮੰਨ ਕੇ ਤੇਰੇ ਮਾਮੇ ਨੂੰ ਫੋਨ ਕਰਕੇ ਆਪਣੇ ਥੋੜ੍ਹੇ ਜਿਹੇ ਸੂਟ ਮੰਗਵਾ ਲਏ, ਕਿਉਂਕਿ ਪਹਿਲਾਂ ਉਹ 2 ਸੂਟ ਹੀ ਲੈ ਕੇ ਆਏ ਸਨ। ਸੁਰਜੀਤ ਭੈਣ ਜੀ ਨੂੰ ਸੀ ਕਿ 2 ਕੁ ਦਿਨ ਰਹਿ ਕੇ ਉਹਨਾਂ ਵਾਪਸ ਆਪਣੇ ਘਰ ਚਲੇ ਜਾਣਾ ਹੈ।
ਦੂਜੇ ਦਿਨ ਆ ਕੇ ਤੇਰਾ ਮਾਮਾ ਤੇ ਤੇਰੀ ਨਾਨੀ ਦੇ ਕੱਪੜੇ ਫੜਾ ਗਿਆ ਅਤੇ ਨਾਲ ਹੀ ਅਸੀਂ ਤੇਰੇ ਮਾਮੇ ਨੂੰ ਮਨਪ੍ਰੀਤ ਦੇ ਰਿਸ਼ਤੇ ਦੀ ਗੱਲ ਵੀ ਦੱਸੀ। ਕੁਲਜੀਤ ਸਾਡੇ ਨਾਲ ਸਹਿਮਤ ਸੀ ਅਤੇ ਉਸਨੇ ਵੀ ਇਹੀ ਕਿਹਾ, ਜ਼ਿਆਦਾ ਜੀਆਂ ਜਾਣੇ ਚੰਗੇ ਨਹੀਂ ਲੱਗਦੇ, ਤੁਸੀਂ ਜਾ ਆਓ। 4 ਦਿਨਾਂ ਬਾਅਦ ਜਿਸ ਦਿਨ ਅਸੀਂ ਇੰਦਰਜੀਤ ਨੂੰ ਦੇਖਣ ਜਾਣਾ ਸੀ, ਸੁਰਜੀਤ ਭੈਣ ਜੀ ਨੇ ਕੁਲਜੀਤ ਨੂੰ ਫੋਨ ਕਰਕੇ ਹਰਪ੍ਰੀਤ ਨੂੰ ਆਪਣੇ ਨਾਲ ਲੈ ਕੇ ਆਉਣ ਨੂੰ ਕਿਹਾ। ਸੁਰਜੀਤ ਭੈਣ ਜੀ ਦਾ ਕਹਿਣਾ ਸੀ ਕਿ ਤੈਨੂੰ ਨਾਲ ਲਿਜਾਣਾ ਚੰਗਾ ਨਹੀਂ ਲੱਗਦਾ, ਇਸ ਲਈ ਤੈਨੂੰ ਤੇਰੇ ਮਾਮਾ ਮਾਮੀ ਕੋਲ ਘਰ ਛੱਡ ਕੇ ਮੈਂ, ਸੁਰਜੀਤ ਭੈਣ ਜੀ ਅਤੇ ਮਨਪ੍ਰੀਤ ਕਾਰ 'ਚ ਬੈਠ ਕੇ ਵਿਚੋਲੇ ਦੇ ਘਰ ਚਲੇ ਗਏ। ਅਸੀਂ ਉੱਥੇ ਪਹੁੰਚ ਕੇ ਸਭ ਨੂੰ ਮਿਲੇ ਅਤੇ ਉਹਨਾਂ ਸਾਨੂੰ ਕਮਰੇ 'ਚ ਸੋਫੇ 'ਤੇ ਬਿਠਾ ਦਿੱਤਾ। ਅਜੇ ਉਹ ਸਾਨੂੰ ਕੋਕ ਵਾਲੇ ਗਲਾਸ ਫੜਾ ਹੀ ਰਹੇ ਸਨ ਕਿ ਇੰਨੇ ਨੂੰ ਇੰਦਰਜੀਤ, ਉਸਦਾ ਮਾਂ-ਪਿਓ ਅਤੇ ਭਰਾ ਭਰਜਾਈ ਵੀ ਆ ਗਏ। ਇੰਦਰਜੀਤ ਨੇ ਹਲਕੇ ਗੁਲਾਬੀ ਰੰਗ ਦਾ ਫੁੱਲਾਂ ਵਾਲਾ ਸੂਟ ਪਾਇਆ ਹੋਇਆ ਸੀ। ਪਹਿਲੀ ਨਜ਼ਰ ਵਿੱਚ ਹੀ ਇੰਦਰਜੀਤ ਮੇਰੇ ਦਿਲ ਨੂੰ ਭਾ ਗਈ। ਫਿਰ ਅਸੀਂ ਇੱਕ ਦੂਜੇ ਨੂੰ ਮਿਲੇ ਅਤੇ ਸਭ ਗੱਲਾਂ ਸਾਫ਼-ਸਾਫ਼ ਕੀਤੀਆਂ। ਮਨਪ੍ਰੀਤ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੇਰੀ ਇੱਕ ਧੀ ਹੈ ਜੋ ਬਹੁਤ ਛੋਟੀ ਹੈ, ਮੈਂ ਉਸ ਨਾਲ ਗਲਤ ਹੁੰਦੇ ਬਰਦਾਸ਼ਤ ਨਹੀਂ ਕਰ ਸਕਦਾ। ਪਰ ਇੰਦਰਜੀਤ ਦੇ ਮਾਂ-ਬਾਪ ਨੇ ਭਰੋਸਾ ਦਿਵਾਇਆ ਕਿ ਇੰਦਰਜੀਤ ਤੈਨੂੰ ਆਪਣੀ ਧੀ ਵਾਂਗ ਪਾਲੇਗੀ। ਅਸੀਂ ਮਨਪ੍ਰੀਤ ਅਤੇ ਇੰਦਰਜੀਤ ਨੂੰ ਕਿਹਾ ਕਿ ਜੇ ਦੋਨੋਂ ਆਪਸ ਵਿੱਚ ਇਕੱਲੇ ਬੈਠ ਕੇ ਗੱਲ ਕਰਨਾ ਚਾਹੁੰਦੇ ਹਨ ਤਾਂ ਉਹ ਕਰ ਸਕਦੇ ਨੇ, ਪਰ ਦੋਨਾਂ ਨੇ ਮਨ੍ਹਾ ਕਰ ਦਿੱਤਾ। ਅਸੀਂ ਹਿੰਦ ਹੀਂਦ ਨੂੰ ਪਿਆਰ ਦਿੱਤਾ ਅਤੇ ਇੰਦਰਜੀਤ ਦੇ ਮਾਪਿਆਂ ਨੇ ਮਨਪ੍ਰੀਤ ਨੂੰ। ਫਿਰ ਅਸੀਂ ਸਲਾਹ ਕੀਤੀ ਕਿ ਵਿਆਹ ਬਿਲਕੁਲ ਸਾਦੇ ਢੰਗ ਨਾਲ ਕੀਤਾ ਜਾਵੇ। ਦੋਨਾਂ ਪਰਿਵਾਰਾਂ ਤੋਂ ਬਿਨਾਂ ਕੋਈ ਵੀ ਇਸ ਵਿਆਹ 'ਚ ਸ਼ਾਮਲ ਨਹੀਂ ਹੋਵੇਗਾ। ਸੁਰਜੀਤ ਭੈਣ ਜੀ ਨੇ ਸਿੱਧਾ ਹੀ ਇੰਦਰਜੀਤ ਦੇ ਮਾਪਿਆਂ ਨੂੰ ਕਹਿ ਦਿੱਤਾ ਸੀ ਕਿ ਅਸੀਂ ਤੁਹਾਡੇ ਘਰ ਨਹੀਂ ਆਉਣਾ, ਗੁਰਦੁਆਰਾ ਸਾਹਿਬ ਤੋਂ ਫੇਰੇ ਕਰਕੇ ਇੰਦਰਜੀਤ ਨੂੰ ਆਪਣੇ ਘਰ ਲੈ ਜਾਣਾ ਹੈ। ਸਾਰੀਆਂ ਗੱਲਾਂ 'ਤੇ ਵਿਚਾਰ ਕਰਕੇ 15 ਦਿਨ ਬਾਅਦ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ। ਅਸੀਂ ਘਰ ਆ ਗਏ। ਸ਼ਾਮ ਨੂੰ ਘਰ ਪਹੁੰਚ ਕੇ ਸੁਰਜੀਤ ਭੈਣ ਜੀ ਨੇ ਤੇਰੇ ਮਾਮੇ ਕੁਲਜੀਤ ਅਤੇ ਮਾਮੀ ਨੂੰ ਦੱਸਿਆ ਕਿ ਸਾਨੂੰ ਕੁੜੀ ਪਸੰਦ ਆ ਗਈ ਤੇ ਅਸੀਂ ਰਿਸ਼ਤੇ ਲਈ ਹਾਂ ਕਰ ਆਏ ਹਾਂ। 15 ਦਿਨ ਬਾਅਦ ਵਿਆਹ ਮਿੱਥ ਲਿਆ ਗਿਆ ਹੈ।
ਹੁਣ ਮੈਂ ਪੁੱਤ 15 ਦਿਨ ਬਾਅਦ ਹੀ ਘਰ ਆਵਾਂਗੀ। ਮੇਰੇ ਬਿਮਾਰ ਰਹਿਣ ਕਰਕੇ ਭੈਣ ਜੀ ਨੇ ਇਹ ਫੈਸਲਾ ਲਿਆ। ਸਾਡੇ ਆਉਣ ਤੋਂ ਥੋੜ੍ਹੇ ਸਮੇਂ ਬਾਅਦ ਤੇਰੇ ਮਾਮਾ ਮਾਮੀ ਵੀ ਆਪਣੇ ਘਰ ਚਲੇ ਗਏ, ਕਿਉਂਕਿ ਉਹਨਾਂ ਦੇ ਬੱਚੇ ਵੀ ਇਕੱਲੇ ਸੀ ਘਰ। ਭਾਵੇਂ ਅਸੀਂ ਕੋਈ ਸ਼ਗਨ ਵਿਹਾਰ ਨਹੀਂ ਕਰਨਾ ਸੀ, ਪਰ ਸੁਰਜੀਤ ਭੈਣ ਜੀ ਨੇ ਕਿਹਾ ਕਿ ਸਾਨੂੰ ਇੰਦਰਜੀਤ ਦੇ 5-7 ਸੂਟ ਬਣਾਉਣੇ ਚਾਹੀਦੇ ਨੇ। ਦੂਸਰੇ ਦਿਨ ਮਨਪ੍ਰੀਤ ਮੈਨੂੰ, ਤੇਰੀ ਨਾਨੀ ਅਤੇ ਤੈਨੂੰ ਨਾਲ ਲੈ ਕੇ ਕਾਰ 'ਚ ਬਰਜਾਜ ਚਲਾ ਗਿਆ। ਮੈਂ ਅਤੇ ਸੁਰਜੀਤ ਭੈਣ ਜੀ ਨੇ ਇੱਕ ਹੀ ਦੁਕਾਨ ਤੋਂ ਇੰਦਰਜੀਤ ਦੇ ਸੂਟ ਲੈ ਕੇ ਘਰ ਨੂੰ ਆ ਗਈਆਂ। ਬਾਕੀ ਰਹਿੰਦਾ ਅਗਲਾ ਭਾਗ ਆਪਾਂ ਕੱਲ੍ਹ ਨੂੰ ਸੁਣਾਵਾਂਗੇ ਤੁਹਾਨੂੰ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।